ਇੱਕ 80 ਸਾਲ ਦੀ ਬਜ਼ੁਰਗ ਘਰ ਦੇ ਵਿੱਚ ਇਕੱਲੀ ਹੁੰਦੀ ਹੈ। ਮਾਤਾ ਬਹੁਤ ਹੀ ਗਰੀਬ ਪਰਿਵਾਰ ਦੇ ਵਿੱਚੋਂ ਆ। ਘਰ ਦੇ ਵਿੱਚ ਉਸਦਾ ਇੱਕ ਬੇਟਾ ਅਤੇ ਉਸਦਾ ਪੋਤਰਾ, ਤਿੰਨੋਂ ਜਾਣੇ ਘਰ ਦੇ ਵਿੱਚ ਰਹਿੰਦੇ ਨੇ ਅਤੇ ਬਹੁਤ ਹੀ ਗਰੀਬ ਪਰਿਵਾਰ ਹੈ। ਦੁਪਹਿਰ ਦੇ 12 ਵਜੇ ਉਹ ਬਜ਼ੁਰਗ ਔਰਤ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੰਦੀ ਹੈ। ਪਹਿਲਾਂ ਤਾਂ ਆਂਢ ਗੁਆਂਢ ਦੇ ਲੋਕਾਂ ਨੂੰ ਲੱਗਦਾ ਹੈ ਕਿ ਮਾਤਾ ਦੇ ਕੋਈ ਦਰਦ ਵਗੈਰਾ ਉੱਠਿਆ ਹੋਣਾ। ਇਸ ਤੋਂ ਬਾਅਦ ਜਿਵੇਂ ਹੀ ਆਂਢੀ ਗੁਆਂਢੀ ਉਸ ਮਾਤਾ ਦੇ ਘਰ ਪਹੁੰਚਦੇ ਨੇ ਤਾਂ ਪਤਾ ਲੱਗਦਾ ਕਿ ਉਸ ਮਾਤਾ ਦੇ ਨਾਲ ਇੱਕ ਐਸਾ ਕਾਂਡ ਹੋ ਚੁੱਕਿਆ ਕਿ ਜੋ ਸੋਚ ਤੋਂ ਵੀ ਪਰੇ ਆ। ਤਾਂ ਪਤਾ ਲੱਗਦਾ ਕਿ ਉਸਦੇ ਗੁਆਂਢੀ ਨੇ ਹੀ ਉਸ ਮਾਤਾ ਦੇ ਨਾਲ ਰੇ-ਪ ਕਰ ਦਿੱਤਾ। ਸੋ ਦਰਸ਼ਕੋ, ਕੀ ਆ ਪੂਰੀ ਘਟਨਾ, ਕਿੱਥੋਂ ਦੀ ਘਟਨਾ, ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ। ਇਸ ਤੋਂ ਬਾਅਦ ਇਹ ਮਾਮਲਾ ਪੁਲਿਸ ਥਾਣੇ ਦੇ ਵਿੱਚ ਪਹੁੰਚ ਜਾਂਦਾ ਤੇ ਉਸ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਜੋ ਕੋਈ ਵੀ ਇਸ ਖਬਰ ਨੂੰ ਸੁਣਦਾ ਹੈ, ਹਰ ਕੋਈ ਸੋਚਣ ਦੇ ਲਈ ਮਜਬੂਰ ਹੋ ਜਾਂਦਾ ਕਿ ਆਖਰ ਕੋਈ 80 ਸਾਲ ਦੀ ਬਜ਼ੁਰਗ ਔਰਤ ਦੇ ਨਾਲ ਇਸ ਤਰ੍ਹਾਂ ਦਾ ਕਾਂਡ ਕਿਵੇਂ ਕਰ ਸਕਦਾ ਹੈ। ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਮੇਰਾ ਨਾਮ ਦੀਪ। ਅੱਜ ਦੀ ਜੋ ਸੱਚੀ ਘਟਨਾ ਹੈ, ਇਹ ਮੋਗਾ ਜ਼ਿਲ੍ਹੇ ਦੇ ਇੱਕ ਪਿੰਡ ਦੀ ਹੈ। ਇੱਕ ਗਰੀਬ ਪਰਿਵਾਰ ਦੀ 80 ਸਾਲਾਂ ਦੀ ਬਜ਼ੁਰਗ ਔਰਤ ਆ, ਜਿਸ ਦੇ ਨਾਲ ਉਹਦੇ ਗੁਆਂਢ ਦੇ ਵਿੱਚ ਰਹਿੰਦੇ ਇੱਕ ਵਿਅਕਤੀ ਵੱਲੋਂ, ਜਿਸ ਦੀ ਉਮਰ 45 ਸਾਲ, ਉਸਨੇ ਰੇ-ਪ ਕਰ ਦਿੱਤਾ ਹੈ ਅਤੇ ਇਸ ਤੋਂ ਬਾਅਦ ਇਹ ਖਬਰ ਸੋਸ਼ਲ ਮੀਡੀਆ ਤੇ ਅੱਗ ਵਾਂਗੂ ਫੈਲ ਜਾਂਦੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ 45 ਸਾਲ ਦਾ ਉਹ ਵਿਅਕਤੀ, ਜਿਸ ਦਾ ਨਾਮ ਸੈਂਬਰ ਸਿੰਘ ਪੁੱਤਰ ਠਾਕੁਰ ਸਿੰਘ, ਦੁਪਹਿਰ ਦੇ 12 ਵਜੇ ਦਾ ਟਾਈਮ ਸੀਗਾ। ਬਜ਼ੁਰਗ ਔਰਤ ਘਰ ਦੇ ਵਿੱਚ ਇਕੱਲੀ ਸੀ ਅਤੇ ਜੋ ਬਜ਼ੁਰਗ ਔਰਤ ਦਾ ਬੇਟਾ ਹੈਗਾ, ਉਹ ਵੀ ਹੈਂਡੀਕੈਪਟ ਦੱਸਿਆ ਜਾ ਰਿਹਾ ਤੇ ਉਹ ਪਿੰਡ ਦੇ ਵਿੱਚ ਕਿਸੇ ਕੰਮ ਨੂੰ ਲੈ ਕੇ ਗਿਆ ਹੋਇਆ ਸੀ। ਤਾਂ ਗੁਆਂਢ ਦੇ ਵਿੱਚ ਰਹਿੰਦਾ ਵਿਅਕਤੀ ਅਚਾਨਕ ਘਰ ਦੇ ਵਿੱਚ ਐਂਟਰ ਹੋ ਜਾਂਦਾ। ਪਹਿਲਾਂ ਤਾਂ ਮਾਤਾ ਨੂੰ ਇਹ ਲੱਗਦਾ ਕਿ ਕੋਈ ਚਾਹ ਪਾਣੀ ਦੇਣ ਆਇਆ ਹੋਣਾ, ਕਿਉਂਕਿ ਅਕਸਰ ਮਾਤਾ ਦੇ ਜੋ ਗੁਆਂਢੀ ਸੀਗੇ, ਉਹ ਉਸ ਬਜ਼ੁਰਗ ਔਰਤ ਨੂੰ ਚਾਹ ਪਾਣੀ ਦੇਣ ਆ ਜਾਂਦੇ ਸੀਗੇ, ਕਿਉਂਕਿ ਬਜ਼ੁਰਗ ਮਾਤਾ ਨੂੰ ਅੱਖਾਂ ਤੋਂ ਵੀ ਬਹੁਤ ਘੱਟ ਦਿਸਦਾ ਸੀ ਅਤੇ ਉਹ ਚੱਲਣ ਫਿਰਨ ਦੇ ਕਾਬਲ ਵੀ ਨਹੀਂ ਹੈਗੀ ਸੀ। ਤਾਂ ਇਸ ਤੋਂ ਬਾਅਦ ਉਹ 45 ਸਾਲਾ ਵਿਅਕਤੀ ਘਰ ਦੇ ਵਿੱਚ ਐਂਟਰ ਹੋ ਜਾਂਦਾ ਅਤੇ ਉਸ ਬਜ਼ੁਰਗ ਦੇ ਨਾਲ ਧੱਕੇਸ਼ਾਹੀ ਕਰਨੀ ਸ਼ੁਰੂ ਕਰ ਦਿੰਦਾ। ਉਸ ਬਜ਼ੁਰਗ ਦੇ ਧੱਕੇ ਦੇ ਨਾਲ ਕੱਪੜੇ ਪਾੜੇ ਜਾਂਦੇ ਨੇ ਅਤੇ ਜਦੋਂ ਬਜ਼ੁਰਗ ਰੌਲਾ ਪਾਉਣਾ ਸ਼ੁਰੂ ਕਰ ਦਿੰਦੀ ਹੈ, ਚੀਕਾਂ ਮਾਰਨੀਆਂ ਸ਼ੁਰੂ ਕਰ ਦਿੰਦੀ ਹੈ, ਤਾਂ ਉਹ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਇਸ ਤੋਂ ਬਾਅਦ ਆਂਢੀ ਗੁਆਂਢੀ ਇਕੱਠੇ ਹੋ ਜਾਂਦੇ ਨੇ, ਫਿਰ ਪੂਰੇ ਪਿੰਡ ਦੇ ਵਿੱਚ ਰੌਲਾ ਪੈ ਜਾਂਦਾ। ਫਿਰ ਪੁਲਿਸ ਕੋਲ ਇੱਕ FIR ਦਰਜ ਕਰਵਾਈ ਜਾਂਦੀ ਹੈ ਅਤੇ ਉਸ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਪਤਾ ਲੱਗਿਆ ਕਿ ਉਹ ਬਜ਼ੁਰਗ ਔਰਤ ਦੇ ਗੁਆਂਢ ਦੇ ਵਿੱਚ ਹੀ ਰਹਿੰਦਾ ਸੀ। ਉਹਦੇ ਘਰ ਦੇ ਵਿੱਚ ਦੋ ਬੇਟੀਆਂ, ਇੱਕ ਬੇਟਾ ਅਤੇ ਉਸਦੀ ਪਤਨੀ ਅਤੇ ਮਾਤਾ ਸੀ। ਅਤੇ ਪਿੰਡ ਵਾਸੀਆਂ ਨੇ ਵੀ ਮੰਗ ਕੀਤੀ ਹੈ ਕਿ ਜੋ ਵੀ ਬਣਦੀ ਕਾਰਵਾਈ ਹੈ, ਇਸ ਦੋਸ਼ੀ ਉੱਤੇ ਕੀਤੀ ਜਾਵੇ। ਪਰ ਸੋਚਣ ਵਾਲੀ ਗੱਲ ਇਹ ਹੈ ਕਿ ਇੱਕ ਬਜ਼ੁਰਗ ਦੀ ਉਮਰ 80 ਸਾਲ ਹੈ। ਪਰ ਇੱਧਰ ਲੜਕੇ ਦੇ ਪਰਿਵਾਰ ਵਾਲੇ ਇਹ ਕਹਿੰਦੇ ਨਜ਼ਰ ਆ ਰਹੇ ਹੈ ਕਿ ਸਾਡਾ ਬੇਟਾ ਜੋ ਉਹ ਸ਼ਰਾਬ ਪੀਣ ਦਾ ਆਦੀ ਸੀ ਅਤੇ ਉਹ ਨਸ਼ੇ ਦੇ ਵਿੱਚ ਹੋ ਕੇ ਉਹਨੂੰ ਪਤਾ ਨਹੀਂ ਲੱਗਦਾ ਉਹ ਕਦੋਂ ਘਰ ਦੇ ਵਿੱਚ ਵੀ ਨਗਨ ਅਵਸਥਾ ਦੇ ਵਿੱਚ ਹੋ ਜਾਂਦਾ ਅਤੇ ਉਸਦੀ ਜੋ ਮੈਂਟਲੀ ਅਵਸਥਾ ਸੀ ਉਹ ਵੀ ਸਹੀ ਨਹੀਂ ਹੈਗੀ ਸੀ। ਸੋ ਪੀੜਤ ਪਰਿਵਾਰ ਨੇ ਮੰਗ ਕੀਤੀ ਹੈ ਕਿ ਉਸ ਦੋਸ਼ੀ ਉੱਤੇ ਬਣਦੀਆਂ ਧਾਰਾਵਾਂ ਤਹਿਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਤੇ ਪਿੰਡ ਵਾਸੀਆਂ ਨੇ ਵੀ ਇਸ ਮੁੱਦੇ ਉੱਤੇ ਮੰਗ ਕੀਤੀ ਹੈ ਕਿ ਜਲਦੀ ਤੋਂ ਜਲਦੀ ਉਸ ਦੋਸ਼ੀ ਨੂੰ ਸਜ਼ਾ ਦਿੱਤੀ ਜਾਵੇ। ਸੋ ਦਰਸ਼ਕੋ, ਐਸੀਆਂ ਘਟਨਾਵਾਂ ਪਹਿਲੀ ਵਾਰ ਨਹੀਂ ਘਟੀਆਂ। ਪੰਜਾਬ ਦੇ ਵਿੱਚ ਬਹੁਤ ਘਟਨਾਵਾਂ ਨੇ ਜਿਹੜੀਆਂ ਇਸ ਤਰ੍ਹਾਂ ਦੀਆਂ ਹੋ ਚੁੱਕੀਆਂ ਨੇ। ਸੋ ਦਰਸ਼ਕੋ, ਇਸ ਘਟਨਾ ਬਾਰੇ ਤੁਹਾਨੂੰ ਦੱਸ ਕੇ ਸਾਡਾ ਮਕਸਦ ਕਿਸੇ ਨੂੰ ਪਰੇਸ਼ਾਨ ਕਰਨਾ ਨਹੀਂ ਹੁੰਦਾ। ਇਹਨਾਂ ਘਟਨਾਵਾਂ ਨੂੰ ਹੀ ਦੇਖ ਕੇ ਅਸੀਂ ਅਵੇਅਰ ਹੁੰਦੇ ਹਾਂ। ਸਾਨੂੰ ਇਸ ਤਰ੍ਹਾਂ ਦੇ ਲੋਕਾਂ ਤੋਂ ਅਵੇਅਰ ਰਹਿਣਾ ਚਾਹੀਦਾ, ਕਿਉਂਕਿ ਤੁਹਾਡੇ ਗੁਆਂਢ ਦੇ ਵਿੱਚ ਵੀ ਇਸ ਤਰ੍ਹਾਂ ਦੇ ਲੋਕ ਹੋ ਸਕਦੇ ਨੇ ਜੋ ਇਸ ਤਰ੍ਹਾਂ ਦੇ ਕਾਂਡ ਕਰਦੇ ਨੇ। ਸੋ ਆਪਣੇ ਬੱਚਿਆਂ ਦਾ, ਆਪਣੇ ਬਜ਼ੁਰਗਾਂ ਦਾ ਖਿਆਲ ਰੱਖਿਆ ਕਰੋ। ਸੋ ਤੁਹਾਡੇ ਇਸ ਸੱਚੀ ਘਟਨਾ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਸਾਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਹੋਰ ਇਸ ਤਰ੍ਹਾਂ ਦੀਆਂ ਕ੍ਰਾਈਮ ਨਿਊਜ਼ ਦੇਖਣ ਦੇ ਲਈ ਤੁਸੀਂ ਦੇਖਦੇ ਰਹੋ GUNN PUNJAB DE।